ਉਹ ਨਾਮ ਨਗਮਾ ਹੈ ਰਾਇਲ ਸਿਟੀ ਵਿੱਚ ਰਹਿੰਦੇ ਆ ਅਸੀਂ ਜੀ ਕੀ ਮਾਮਲਾ ਕੀ ਹੋਇਆ ਹੈ ਮਾਮਲਾ ਵੀ ਜੀ ਮੇਰੇ ਟੇਕੇ ਟਾਈ ਦੇ ਟਾਰੋਲਾ ਹੈ ਤੇ ਉਹ ਲੜਕਾ ਲੜਕੀ ਦੋਨੋਂ ਬਾਲਗ ਨੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਹੈ 2 ਮਹੀਨੇ ਪਹਿਲਾਂ ਵਿਆਹ ਕਰਾਇਆ ਸੀ ਫਿਰ ਉਸ ਤੋਂ ਬਾਅਦ ਸਾਰਾ ਕੁਝ ਠੀਕ ਹੋ ਗਿਆ ਕੁੜੀ ਆਪਦੇ ਘਰੇ ਚਲੀ ਗਈ ਕੁੜੀ ਵਾਲੇ ਉਹਨੂੰ ਲੈ ਕੇ ਮੁੰਡਾ ਸਾਡਾ ਟਿਕ ਗਿਆ 2 ਮਹੀਨੇ ਬਾਅਦ ਤਿੰਨ 2-3 ਮਹੀਨੇ ਬਾਅਦ ਹੁਣ ਉਹ ਕੁੜੀ ਆਦੇ ਆਪੇ ਮਰਜ਼ੀ ਨਾਲ ਭੱਜ ਕੇ ਘਰੋਂ ਆ ਗਈ ਤੇ ਉਹਨੇ ਡੀਐਸਪੀ ਸਾਹਿਬ ਅੱਗੇ ਬਿਆਨ ਦਿੱਤੇ ਨੇ ਕਿ ਮੈਂ ਮੇਰੇ ਘਰ ਦੇ ਮੈਨੂੰ ਮੈਨੂੰ ਨਹੀਂ ਪਤਾ ਉਹਨੇ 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 ਬਿਆਨ ਦਿੱਤੇ ਨੇ ਵੀ ਮੈਂ ਆਦੇ ਘਰੇ ਨਹੀਂ ਜਾਣਾ ਤੇ ਮੈਂ ਮੁੰਡੇ ਦੇ ਨਾਲ ਹੀ ਰਹਿਣਾ ਮੇਰਾ ਇਹਦੇ ਨਾਲ ਵਿਆਹ ਹੋਇਆ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਉਹ ਕਿੱਥੇ ਨੇ ਮੁੰਡਾ ਕੁੜੀ ਪਰ ਅੱਜ ਇਹ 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 ਜਿਹੜੀਆਂ ਹੈਗੀਆਂ ਨੇ ਲੇਡੀਆਂ ਬਹੁਤ ਸਾਰੀਆਂ ਮੈਂ ਮੰਦਿਰ ਤੋਂ ਆ ਰਹੀ ਸੀ ਮੈਂ ਹਾਲੇ ਆ ਕੇ ਅੰਦਰ ਐਂਟਰ ਹੋਈ ਆ ਤੇ ਇੱਕ ਆਟੋ ਰੁਕਿਆ ਤੇ ਬਹੁਤ ਸਾਰੀਆਂ ਲੇਡੀਆਂ ਉਤਰ ਕੇ ਸਾਡੇ ਘਰ ਦੇ ਬਾਹਰ ਇੱਟਾਂ ਮਾਰਨ ਲੱਗ ਗਈਆਂ ਮੈਂ ਗੱੜ ਵਿੱਚ ਆਪਣੇ ਬ੍ਰਦਰ ਦੇ ਨਾਲ ਹੈਗੀ ਸੀ ਤੇ ਮੇਰੇ ਦੋ ਨਿੱਕੇ ਨਿੱਕੇ ਬੱਚੇ ਆ ਦੇਖੋ ਮੇਰੇ ਮੁੰਡੇ ਦੇ ਹੀ ਸਿਰ ਤੇ ਇੱਟ ਵੱਜੀ ਏ ਮੇਰੇ ਸਾਰਾ ਘਰ ਦਾ ਨੁਕਸਾਨ ਹੋ ਗਿਆ ਉਹ ਬਹੁਤ ਜ਼ਿਆਦਾ ਗੰਦਾ ਗੰਦਾ ਬੋਲ ਵੀ ਰਹੀਆਂ ਨੇ ਸਾਨੂੰ ਇਨਸਾਫ ਚਾਹੀਦਾ ਸਾਨੂੰ ਇਸ ਚੀਜ਼ ਦਾ ਇਨਸਾਫ ਚਾਹੀਦਾ ਬਸ ਕਿੰਨੇ ਬੰਦੇ ਆਏ ਸੀਗੇ 15 ਕੋਈ 15 15 ਦੇ ਕਰੀਬ ਲੇਡੀਜ਼ ਸੀ ਮੈਨੂੰ ਐਗਜ਼ੈਕਟ ਨਹੀਂ ਪਤਾ ਮੈਂ ਘਰ ਦੇ ਅੰਦਰੋਂ ਜੋ ਦੇਖਿਆ ਆਟੋ ਤੋਂ ਉਤਰੀਆਂ ਨੇ ਜੀ ਲੇਡੀਜ਼ ਹੀ ਸੀ ਕੋਈ ਹੋਰ ਨਹੀਂ ਮੈਨੂੰ ਦਿਸਿਆ ਕੋਤੋੜ ਬੰਨ ਵੀ ਹੋਈ ਹੈ ਹਾਂ ਜੀ ਸਾਰਾ ਘਰ ਬਾਹਰ ਸ਼ੀਸ਼ੇ ਟੁੱਟੇ ਪਏ ਐ ਤੁਸੀਂ ਦੇਖ ਸਕਦੇ ਹੋ ਸਾਰਾ ਸਾਰਾ ਘਰ ਹੀ ਤੋੜ ਤੋ ਉਹਨਾਂ ਨੇ ਜੀ ਤੇ ਕੋ ਪੁਲਿਸ ਲੋਇਤ ਲਾ ਦਿੱਤੀ ਨਹੀਂ ਤੁਸੀਂ ਹਾਂਜੀ ਪੁਲਿਸ ਨੂੰ ਭੋਕੇ ਤੇ ਅਸੀਂ ਫੋਨ ਕੀਤਾ ਐ ਸਿਓ ਚੋ ਸਭ ਆਏ ਨੇ ਜੀ ਮੌਕੇ ਤੇ ਉਹਨਾਂ ਨੇ ਸਾਰਾ ਕੁਛ ਆਪ ਵੇਖਿਆ ਜੀ ਕਿਸੇ ਨੂੰ ਫੜਿਆ ਫੜਿਆ ਵੀ ਉਹਨਾਂ ਨੇ ਲੇਡੀਜ਼ ਬਾਹਰ ਖੜੀਆਂ ਸੀ ਹੁਣ ਮੈਨੂੰ ਨਹੀਂ ਪਤਾ ਉਹਨਾਂ ਨੇ ਬਾਹਰ ਉਹਨਾਂ ਨੂੰ ਫੜਿਆ ਕਿ ਨਹੀਂ ਪਰ ਪੁਲਿਸ ਉੱਥੇ ਹੀ ਉਹ ਲੇਡੀਜ਼ ਦੇ ਕੋਲ ਹੀ ਆ ਗਈ ਸੀ ਹੁਣ ਹੁਣ ਤੱਕ ਕੀ ਨਾਂ ਤੁਹਾਡਾ ਮੇਰਾ ਨਾਮ ਨਗਮਾ ਹੈ ਨਗਮਾ ਮੋਂਗਾ ਨਾ ਤੁਹਾਨੂੰ ਨੀਤਿਜ ਕੁਮਾਰ ਨਾਮ ਹੈ ਜੀ ਮੇਰਾ ਦੇਖੀ ਮਾਮਲਾ ਕੀ ਹੋਇਆ ਹੈ ਕਲੋਨੀ ਦੇ ਵਿੱਚ ਰੋਲਚੀ ਦੀ ਕਲੋਨੀ ਦੇ ਵਿੱਚ ਅਰ 10 ਜਨਾਨੀਆਂ ਆਈਆਂ ਸੀ ਜੀ ਤੇ ਇੱਥੇ ਕਿਸੇ ਆਪਣੇ ਜੋਲੀ ਮੋਹਗਾਏ ਦੇ ਘਰ ਤੇ ਉਹਨਾਂ ਨੇ ਅਟੈਕ ਕੀਤਾ ਸ਼ੀਸ਼ੇ ਵਗੈਰਾ ਤੋੜੇ ਆ ਤੇ ਉਦੋਂ ਅਸੀਂ ਸਾਰੇ ਜਨਨੇ ਲਾ ਕੇ ਖੜੇ ਸੀਗੇ ਤਿੰਨ ਚਾਰ ਜਨਨੇ ਆਏ ਉਰੇ ਦੇਖਿਆ ਉਹਨਾਂ ਨੂੰ ਤੇ ਲੋਕ ਕਿਹਾ ਉਹ ਗਲਬਤ ਗੱਦਨ ਲੱਗੇ ਵੀ ਸਾਡਾ ਐਸ ਐਸ ਦਾ ਮਸਲਾ ਹੈ ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਕੋਈ ਨਹੀਂ ਮਸਲੇ ਆਪਾਂ ਉਹਨਾਂ ਨੂੰ ਬੁਲਾ ਲੈਂਦੇ ਆ ਬੈਠ ਕੇ ਗੱਲ ਕਰਦੇ ਆ ਸ਼ੀਸ਼ੇ ਤੋੜਨ ਨਾਲ ਤਾਂ ਕੁਝ ਨਹੀਂ ਹੋ ਜਾਂਦਾ ਤੇ ਕਾਫੀ ਤਕਰੀਬਤ ਨੁਕਸਾਨ ਕੀਤਾ ਹੈ ਭਾਬੀ ਜੀ ਘਰੇ ਕੱਲੇ ਹੈਗੇ ਸੀ ਬੱਚੇ ਸੀ ਛੋਟੇ ਬੱਚਾ ਤਾਂ ਹੋ ਗਈ ਹੈ ਬਾਕੀ ਨੁਕਸਾਨ ਕਰਦਾ ਕਾਫੀ ਕੀਤਾ ਉਹਨਾਂ ਨੇ ਅੱਛਾ ਤੋੜ ਬੰਨ ਵੀ ਹੋਈ ਸੀ ਤੋੜ ਬੰਨ ਸੀ ਸਾਰੇ ਥੋੜੇ ਜਿਹਾ ਜੀ ਬਾੜ ਜੀ ਕੀ ਗੋងਗੇ ਸਰ ਦੇਖੋ ਜੀ ਇਸ ਤਰ੍ਹਾਂ ਤਾਂ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਕਲੋਨੀ ਦੇ ਵਿੱਚ ਆ ਕੇ ਇਹ ਤਾਂ ਗੁੰਡਾਗਰਦੀ ਦਾ ਕੰਮ ਹੀ ਹੋ ਗਿਆ ਸਾਰਾ ਠੀਕ ਹੈ ਕੋਈ ਗੱਲ ਬੰਨ ਹੋਈ ਹੈ ਤੇ ਬੈਠ ਕੇ ਗੱਲ ਹੋ ਸਕਦੀ ਹੈ ਪਰ ਨੁਕਸਾਨ ਕਾਫੀ ਕਰਕੇ ਗਿਆ ਜੀ ਹਾਂ ਬਾਕੀ ਪੁਲਿਸ ਨੂੰ ਫੋਨ ਕੀਤਾ ਸੀਗਾ ਪੁੱਲ ਤੋਂ 2-3 ਮਿੰਟ ਦੇ ਵਿੱਚ ਹੀ ਆ ਗਈ ਸੀ ਜੀ ਆਪ ਆਪਣੀ ਕਾਰ ਵਈ ਕਾ ਦੇ ਨੇ ਫੜ ਕੇ ਵੀ ਲੈ ਗਿਆ ਕਿਸੇ ਨੂੰ ਹਾਂ ਬੈਗ ਜੀਪ ਸੀ ਬਿਠਾ ਕੇ ਲੈ ਗਿਆ ਕਾ ਵਈ ਕਰਦੇ ਫੇ ਆਪਣੀ ਆ ਕਿੰਨਾਂ ਨੂੰ ਲੈ ਗਏ ਸੀ ਬਿਠਾ ਕੇ ਲੇਡੀ ਸੀ ਸਾਰੀਆਂ ਹੀ ਲੈ ਗਏ ਅਸਾ ਜਿਹੜੇ ਉਹ ਆਈਆਂ ਸੀ ਉਹ ਆਈਆਂ ਸੀ ਸਾਰੀਆਂ ਲੈ ਗਏ ਕਿੰਨੇ ਕੁ ਲੇਡੀਜ਼ ਆਈਆਂ ਸੀ ਹੈਗੀਆਂ ਸੀ 10 ਜਣੀਆਂ ਜੀ ਕੋਈ ਬੰਦੇ ਬੰਦੇ ਵੀ ਸੀ ਨਾਲ ਸਾਰੀਆਂ ਆਨ ਪੁੱਛਾਤੀਆਂ ਨੇ ਆਪਾਂ ਦਾ ਕੋਈ ਜਾਣਦਾ ਵੀ ਨਹੀਂ ਸੀ ਉਹਨਾਂ ਨੂੰ ਕੌਣ ਜੀ ਕੋਈ ਪਤਾ ਇਹ ਮਾਮਲਾ ਕੀ ਮਾਮਲਾ ਕੀ ਹੈਗਾ ਨਹੀਂ ਜੀ ਮਾਮਲੇ ਬਾਰੇ ਨਹੀਂ ਪਤਾ ਸਿੱਧਾ ਫੇਤਾ ਆਏ ਸੀਗੇ ਤੇ ਇਕੱਠੇ ਹੋਏ ਤਾਂ ਪਤਾ ਲੱਗੇ ਕੀ ਨਾ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਰੋਕਣ ਦੇ ਅਸੀਂ ਤਿੰਨ ਚਾਰ ਜਣੇ ਹੈਗੇ ਸੀ ਰੋਕਿਆ ਬਸ ਫਿਰ ਉਹਨਾਂ ਨੂੰ ਕੀ ਨਾ ਤੁਹਾਡਾ ਜੀ ਮੇਰਾ ਨਾਮ ਨੀਰਜ ਕੁਮਾਰ ਹੈ ਕੀ ਨਾ ਤੁਹਾਡਾ ਨਿਗਤਾਜ ਕੀ ਮਾਮਲਾ ਕੀ ਅੰਦਰ ਹੋਇਆ ਕੋਈ ਲੜਾਈ ਹੋਈ ਹੈ ਆਪਾਂ ਨੂੰ ਹੀ ਨਹੀਂ ਪਤਾ ਜੀ ਅੰਦਰ ਕਿ ਜਨਾਨੀਆਂ ਗਈਆਂ ਤਾਂ ਪੁੱਛਿਆ ਉਹਨਾਂ ਨੇ ਗੇਟ ਤੇ ਸਾਡੇ ਕੋਲ ਨਹੀਂ ਅਸੀਂ ਜਾਣੇ ਜੋਲੀ ਮੰਗਦੇ ਕਰਿਆ ਸੀ ਜਾਣ ਦਿੱਤਾ ਸੀ ਕਿ ਆ ਵੀ ਸ਼ਾਇਦ ਫੰਕਸ਼ਨ ਵਗੈਰਾ ਆਉਣਾ ਹੈ ਅੰਦਰ ਜਾ ਕੇ ਕਨ ਝਗੜਾ ਹੋ ਗਿਆ ਜੀ ਨਹੀਂ ਆਟੋ ਦੇ ਵਿੱਚ ਲੇਡੀਆਂ ਆਈਆਂ ਤੁਸੀਂ ਪੁੱਛਿਆ ਤੇ ਉਹਨਾਂ ਨੂੰ ਕਿੱਨਾ ਕਰੇ ਜਾਣਾ ਕਿਵੇਂ ਜਾਣਾ ਹਾਂ ਜੀ ਹਾਂ ਉਹਨਾਂ ਨੂੰ ਪੁੱਛਿਆ ਉਹ ਕਹਿੰਦੇ ਜੋਲੀ ਮੰਗੇ ਤੇ ਕਰੇ ਜਾਣਗੇ ਅੱਛਾ ਫਿਰ ਜਾਣ ਦਿੱਤਾ ਫਿਰ ਜਾਣ ਦਿੱਤਾ ਜੀ ਕਨਫਰਮ ਨਹੀਂ ਤੁਸੀਂ ਕਰਦੇ ਵੀ ਕਿ ਆਸਤੇ ਬੁਲਾਇਆ ਕਿ ਆਸਤੇ ਨਹੀਂ ਨਹੀਂ ਇਹ ਕਈ ਵਾਰ ਫੰਕਸ਼ਨ ਵਗੈਰਾ ਹੁੰਦਾ ਲੇੜੀ ਜਾਂਦੀ ਹੈ ਜੀ ਅੱਛਾ ਤਾਂ ਨਹੀਂ ਤੁਸੀਂ ਪੁੱਛਦੇ ਹਾਂ ਹਾਂ ਜੀ ਹਾਂ ਜੀ ਕਿਹਨਾ ਤੁਹਾਡਾ ਜਗਤਾਰ ਜੀ ਸਰ ਰਾਇਲ ਸਿਟੀ ਜੇ ਕੀ ਮਾਮਲਾ ਹੈ ਇਹ ਸਾਡੇ ਕੋਲ ਹੁਣ ਇੱਕ ਕੰਪਲੇਂਟ ਆਈ ਸੀ ਕਿ ਜਿਹੜੇ ਕੋਈ ਕੁੜੀ ਮੁੰਡੇ ਦਾ ਹੈਗਾ ਸੀ ਕਿ ਰਿਲੇਸ਼ਨ ਹੈਗਾ ਸੀ ਲੈ ਗਿਆ ਸੀ ਕੁੜੀ ਨੂੰ ਤੇ ਕੁੜੀ ਦੇ ਪਰਿਵਾਰ ਵਾਲੇ ਜਿਹੜਾ ਕਿ ਮੁੰਡੇ ਦੇ ਜਿਹੜੇ ਜੀਜੇ ਤੇ ਘਰ ਜਾ ਕੇ ਜਿਹੜਾ ਉਹਨਾਂ ਨੇ ਉਹਨਾਂ ਦੇ ਘਰ ਦਾ ਨੁਕਸਾਨ ਕੀਤਾ ਤੇ ਜਿਹੜਾ ਅਸੀਂ मौके ਤੇ ਪਹੁੰਚ ਗਏ ਸੀ ਤੇ ਜਾ ਕੇ ਜਿਹੜੀ ਸਿਚੁਏਸ਼ਨ ਨੂੰ ਜਿਹੜਾ ਹੈਡਲ ਕੀਤਾ ਕੋਈ ਅਰੈਸਟ ਵੀ ਕੀਤਾ ਵੀ ਕੋਈ ਲੇਡੀ ਪਤਾ ਲੱਗਿਆ ਅਰੈਸਟ ਕੀਤੇ ਹੋਏ ਇਸ ਸੰਬੰਧੀ ਅਸੀਂ ਜਿਹੜਾ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਵੈਰੀਫਾਈ ਕਰ ਰਹੇ ਹਾਂ ਜਿਉਂ ਦੀ ਆ ਕੇ ਬਾਕੀ ਜੋ ਬੰਦੇ ਦੇਖਦੇ ਆ ਕਿ ਬੰਦੀ ਕਰ ਕਿੰਨੇ ਲੋਕ ਖੜੇ ਹੋਏ ਨੇ ਤਕਰੀਬਨ ਇਹਨਾਂ ਚਾਰ 8 10 ਲੇਡੀਜ਼ ਹੈਗੀਆਂ ਸੀ ਜਿਹਨਾਂ ਨੂੰ ਲੈ ਇੱਕ ਕਦੋਂ ਦੀ ਘਟਨਾ ਹੈ ਕਿੰਨੇ ਕੁ ਮਿੰਟ ਹੈ ਹੁੰਦੀ ਹੈ ਕਰੀਬ ਘੰਟਾ ਤੋਂ ਪਹਿਲਾਂ ਦੀ ਇਹ ਕਿੱਥੇ ਦੀ ਘਟਨਾ ਕਿੱਥੇ ਦੇ ਸਾਲ ਇਹ ਰਾਇਲ ਸਿਟੀ ਦੀ ਘਟਨਾ ਹੈ ਮਿਹਨਤ ਮੇਰੀ ਰਹਿਮਤ ਖੁਦਾ ਦੀ ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ ਪਤੀ ਪਤਨੀ ਚ ਝਗੜਾ ਸੌਤਨ ਦੁਸ਼ਮਣ ਤੋਂ ਛੁਟਕਾਰਾ ਤਲਾਕ ਕੇਸ ਵਿਦੇਸ਼ ਚ ਪੱਕਾ ਹੋਣਾ ਜਾਦੂ ਟੂੜੇ ਅਤੇ ਕੀਤੇ ਕਿਰਾਏ ਦਾ ਖਾਤਮਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ ਲਾਟਰੀ ਨੰਬਰ ਪਾਓ 649 ਹੋਵੇ ਚਾਰ ਲੋਟੋ ਬੈਕਸ ਪਿਆਰ ਚ ਤੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ ਗੁਰੂ ਰਹਿਮਤ ਜੀ 9872188593